ਤੋੜ ਦੇਣਾ ਮੇਰੇ ਨਾਲ ਗੱਲ।
ਤੁਹਾਨੂੰ ਪਤਾ ਹੀ ਨਹੀਂ, ਤੁਸੀਂ ਚੜੇ ਫਿਰਦੇ ਜੀ।
ਹਾਂ, ਤੇ ਹੁਣ ਉੱਥੋਂ ਲਿਆਉਣੀ ਪਊਗੀ। ਹੈਗੀ ਫੋਟੋ ਪੂਰੋ ਆਹ ਚੌਂਕ ਦੇ ਵਿੱਚ ਕਿਸ਼ਤਾਂ ਵਾਲੇ ਕੋਲ।
ਲਿਆ ਬੰਦੇ ਨੂੰ ਬਿਠਾ ਲਿਆ।
ਆ ਸਰ ਕੋ ਸਰ ਤੁਹਾਨੂੰ ਕਾਪੀ ਫੜਾਈ।
ਚਲਾਨ ਕਰਾ ਦੇ। ਹਾਂ, ਇੱਥੇ ਨਹੀਂ।
ਨੱਪ ਗਿਆ, ਦੱਬ ਕੇ ਸਾਈਨ ਕਰੋ, ਨੱਪ।
ਇੱਥੇ ਹੀ।
ਥੱਲੇ ਥੱਲੇ। ਆਪਣਾ।
ਹਾਂਜੀ ਸਰ, ਜਿਹੜਾ ਰੈੱਡ ਚੌਂਕ ਦੇ ਕੋਲ ਜਿਹੜਾ ਨਾਕਾ ਲਗਾਇਆ ਗਿਆ ਹੈ, ਇਸ ਬਾਰੇ ਕੀ ਕਹਿਣਾ ਚਾਹੁੰਦੇ?
ਇਹ ਬਿਲਕੁਲ ਜੀ, ਵੈਸੇ ਵੀ ਸਾਡੇ ਰੂਟੀਨ ਨਾਕੇ ਲੱਗਦੇ ਆ ਜੀ। ਥਾਣੇ ਦੇ ਏਰੀਏ ਦੇ ਵਿੱਚ ਅਸੀਂ ਸ਼ਿਫਟਿੰਗ ਨਾਕੇ ਲਗਾਉਂਦੇ ਆ ਜੀ। ਵੈਸੇ 26 ਜਨਵਰੀ ਆ ਰਹੀ ਹੈ, ਜਿਹਦੇ ਸਬੰਧ ਵਿੱਚ ਅਸੀਂ ਸਪੈਸ਼ਲ ਚੈਕਿੰਗ ਜਿਹੜੀ ਆ ਕਰ ਰਹੇ ਆ ਜੀ। ਖਾਸ ਕਰਕੇ ਟੂ ਵੀਲਰ ਦਾ ਅਸੀਂ ਉਹਨਾਂ ਦੇ ਦਬਾਅ ਬਣਾ ਕੇ ਜਿਹੜੇ ਵਹੀਕਲ ਬਿਨਾਂ ਨੰਬਰ ਤੋਂ ਜਾਂ ਟ੍ਰਿਪਲ ਰਾਈਡਿੰਗ ਜਾਂ ਹੋਰ ਵੀ ਰੂਲ ਜਿਹੜੇ ਨਹੀਂ ਫੋਲੋ ਕਰ ਰਹੇ, ਉਹਨਾਂ ਨੂੰ ਅਸੀਂ ਇੰਪਾਊਂਡ ਕਰ ਰਹੇ ਹਾਂ, ਚਲਾਨ ਕਰ ਰਹੇ ਹਾਂ। ਫੋਰ ਵੀਲਰ ਜਾਲੀਆਂ ਲੱਗੀਆਂ ਜਿਹਦੇ ਜਾਂ ਹੋਰ ਕੋਈ ਵਹੀਕਲ ਨੇ ਜਿਹੜੇ ਰੂਲ ਨਹੀਂ ਫੋਲੋ ਕਰ ਰਹੇ ਜੀ, ਉਹਨਾਂ ਦਾ ਵੀ ਚਲਾਨ ਕਰ ਰਹੇ ਹਾਂ ਜੀ।
ਸਰ, 26 ਜਨਵਰੀ ਨੂੰ ਦੇਖਦੇ ਹੋਏ ਕੀਤੇ ਜਾਂਦੇ ਜਾਂ ਰੂਟੀਨ ਚੈੱਕਅਪ ਤੇ ਚੱਲਦਾ ਪਿਆ ਜੀ?
ਸਾਡੀ ਰੂਟੀਨ ਚੈਕਿੰਗ ਚੱਲਦੀ ਰਹਿੰਦੀ ਹੈ ਜੀ, ਪਰ 26 ਜਨਵਰੀ ਨੂੰ ਮੱਦੇਨਜ਼ਰ ਰੱਖਦੇ ਅਸੀਂ ਜਿਹੜੀ ਚੈਕਿੰਗ ਆ ਉਹ ਅੱਗੇ ਨਾਲੋਂ ਹੋਰ ਵੀ ਜ਼ਿਆਦਾ ਵਧਾ ਦਿੱਤੀ ਹੈ, ਹੋਰ ਸਖਤੀ ਵਧਾ ਦਿੱਤੀ ਹੈ ਜੀ।
ਸਰ, ਜਿਹੜੇ ਵਹੀਕਲਾਂ ਦੇ ਵਿੱਚ ਟ੍ਰਿਪਲ ਰਾਈਡਿੰਗ ਔਰ ਵਿਦਆਊਟ ਨੰਬਰ ਪਲੇਟ ਨੇ, ਉਹਨਾਂ ਨੂੰ ਕੀ ਜੁਰਮਾਨੇ ਕੀਤੇ ਜਾ ਰਹੇ ਨੇ ਜਾਂ ਕਿੱਦਾਂ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਅਸੀਂ ਜਿਹੜੇ ਉਹਨਾਂ ਦੇ ਪ੍ਰੋਪਰ ਚਲਾਨ ਕਰ ਰਹੇ ਹਾਂ, ਬਣਦੇ ਚਲਾਨ ਕਰ ਰਹੇ ਹਾਂ ਜੀ। ਤੇ ਮੈਂ ਸਾਰਿਆਂ ਨੂੰ ਅਪੀਲ ਵੀ ਕਰਦਾ ਹਾਂ ਜੀ, ਆਪਣੇ ਜਿਹੜਾ ਵੀ ਵਹੀਕਲ ਲੈ ਕੇ ਨਿਕਲਦਾ ਜੀ, ਆਪਣਾ ਆਰਸੀ ਤੇ ਆਪਣਾ ਡਾਕੂਮੈਂਟਸ ਨਾਲ ਲੈ ਕੇ ਨਿਕਲੇ ਜੀ, ਤਾਂ ਜੋ ਸਾਨੂੰ ਵੀ ਕੋਈ ਬਾਅਦ ਚੋਂ ਦਿੱਕਤ ਨਾ ਆਵੇ ਤੇ ਉਹਨੂੰ ਵੀ ਦਿੱਕਤ ਨਾ ਆਵੇ।
ਸਰ, ਥਾਣਾ ਸਿਵਲ ਲਾਈਨ ਦੇ ਅੰਦਰ ਜਿਹੜੇ ਆਉਂਦੇ ਏਰੀਆ ਦੇ ਵਿੱਚ ਕਿੱਥੇ ਕਿੱਥੇ ਸਪੈਸ਼ਲ ਨਾਕੇ ਲਾਏ ਜਾ ਰਹੇ ਨੇ ਜਾਂ ਕਿ?
ਇਹ ਬਿਲਕੁਲ ਜੀ, ਅਸੀਂ ਰਿਆਲਟੋ ਚੌਂਕ ਨਾਕਾ ਲਾਇਆ ਹੈ ਜੀ। ਪਹਿਲਾਂ ਮੈਂ ਨੋਵਲਟੀ ਸੀਗਾ ਜੀ, ਨੋਵਲਟੀ ਤੋਂ ਬਾਅਦ ਅਸੀਂ ਸੈਸ਼ਨ ਚੌਂਕ ਵੀ ਲਾਇਆ ਜੀ। ਨੋਵਲਟੀ ਹੁਣ ਵੀ ਸਾਡਾ ਪੱਕਾ ਨਾਕਾ ਲੱਗਾ ਜੀ। ਸਾਡਾ ਕ੍ਰਿਸਟਲ ਚੌਂਕ ਵੀ ਹੈ ਜੀ। ਅਸੀਂ ਸ਼ਿਫਟਿੰਗ ਨਾਕੇ ਵੀ ਲਾ ਰਹੇ ਹਾਂ, ਸਾਡੇ ਪੱਕੇ ਨਾਕੇ ਵੀ ਲੱਗੇ ਆ, ਤਾਂ ਜੋ ਜਿਹੜਾ ਅਸੀਂ ਇਹਨੂੰ ਚੰਗੀ ਤਰ੍ਹਾਂ ਹਰ ਚੀਜ਼ ਨੂੰ ਕੰਟਰੋਲ ਕਰ ਸਕੀਏ ਜੀ।
ਆਉਣ ਵਾਲੇ ਦਿਨਾਂ 'ਚ ਵੀ ਅਜਿਹੇ ਨਾਕੇ ਦੇਖਣ ਨੂੰ ਮਿਲਣਗੇ ਤੇ ਸਖਤੀ ਰਹੇਗੀ ਬਰਕਰਾਰ?
ਬਿਲਕੁਲ ਜੀ, ਬਿਲਕੁਲ। ਇਹ ਜਿਹੜੀ ਸਖਤੀ ਹੈ, ਇਹ ਸਾਰਾ ਸਾਲ ਇਦਾਂ ਹੀ ਬਰਕਰਾਰ ਰਹਿੰਦੀ ਹੈ ਜੀ ਤੇ ਅਸੀਂ ਆਉਣ ਵਾਲੇ ਦਿਨਾਂ 'ਚ ਵੀ ਇਦਾਂ ਹੀ ਕੰਮ ਚੱਲੇਗਾ ਜੀ।
ਲੋਕਾਂ ਨੂੰ ਕੀ ਅਪੀਲ ਕਰੋਗੇ?
ਅਪੀਲ ਮੈਂ ਪਹਿਲਾਂ ਵੀ ਕਰ ਚੁੱਕਾ ਹਾਂ ਜੀ। ਅਪੀਲ ਇਹੀ ਹੈ ਕਿ ਆਪਣੇ ਕਾਗਜ਼ ਲੈ ਕੇ ਨਾਲ ਚੱਲਣ ਜੀ, ਤਾਂ ਜੋ ਬਾਅਦ ਚ ਉਹਨਾਂ ਨੂੰ ਕੋਈ ਕਿਸੇ ਵੀ ਇਨਕਨਵੀਨੀਅੰਸ ਦਾ ਸਾਹਮਣਾ ਨਾ ਕਰਨਾ ਪਵੇ ਤੇ ਬਾਅਦ ਚੋਂ ਸਾਡੇ ਅੱਗੇ ਕੋਈ ਤਰਲਾ ਮਿੰਨਤ ਨਾ ਕਰਨੀ ਪਵੇ।
Thank you, ਧੰਨਵਾਦ।